ਅੱਗੇ ਵਧਦੇ ਹਾਂ। ਇੱਥੇ ਰੁਸਤਮ ਮੋਰਿੰਡਾ ਜੀ, ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ ਕਿ ਜਿਹੜਾ ਤੁਸੀਂ ਕਾਫੀ ਐਕਟਿਵ ਰਹੇ ਹੋ ਅਤੇ ਇਸ ਦੇ ਨਾਲ ਹੀ ਤੁਸੀਂ ਕਾਫੀ ਜਿਹੜਾ ਹੈ ਲੁਧਿਆਣੇ ਤੋਂ ਵੀ ਤੇ ਜ਼ੀਰਕਪੁਰ ਤੋਂ ਵੀ, ਤੇ ਜ਼ੀਰਕਪੁਰ ਤੋਂ ਅਸੀਂ ਪੁੱਛਣਾ ਚਾਹਾਂਗੇ ਤੁਹਾਨੂੰ ਕਿ ਜ਼ੀਰਕਪੁਰ ਤੋਂ ਜਿਹੜਾ ਤੁਸੀਂ ਕੀ ਮੁੱਦਾ ਚੁੱਕਿਆ ਤੇ ਉੱਥੇ ਕੀ ਜਿਹੜੀ ਦਿੱਕਤਾਂ ਨੇ ਜਿਹੜੀ ਤੁਸੀਂ ਹੱਲ ਕਰਵਾਈ?
ਦੇਖੋ, ਜਿੱਦਾਂ ਹੁਣ ਤੁਸੀਂ ਹਰ ਬੱਚੇ ਬੱਚੇ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਬੁੱਢਾ ਦਰਿਆ ਸੀ ਉਹ ਲੁਧਿਆਣੇ ਦੇ ਵਿੱਚ ਉਹ ਬੁੱਢਾ ਨਾਲਾ ਬਣ ਚੁੱਕਿਆ, ਜਿਹਦੇ ਕਰਕੇ ਉਹ ਅੱਖਾਂ ਦੇ ਲੋਕਾਂ ਦੇ ਸਾਹਮਣੇ ਆ, ਕਿਉਂਕਿ ਉੱਥੇ 5 ਮਿੰਟ ਖੜਨਾ ਵੀ ਬਹੁਤ ਮਤਲਬ ਮੁਸ਼ਕਿਲ ਆ ਕਿ ਇੰਨੀ ਮੁਸ਼ਕ ਮਾਰਦੀ ਆ, ਸਮੈਲ ਮਾਰਦੀ ਆ, ਤੇ ਲੋਕਾਂ ਦੀ ਅੱਖਾਂ ਦੇ ਸਾਹਮਣੇ ਜਦੋਂ ਉਹ ਚੀਜ਼ ਆਈ ਲੋਕਾਂ ਨੂੰ ਉਦੋਂ ਪਤਾ ਲੱਗਿਆ। ਜੀਰੇ ਦੇ ਵਿੱਚ ਵੀ ਇਹੀ ਹੋਇਆ ਕਿ ਜੀਰੇ ਦੇ ਵਿੱਚ ਸ਼ਰਾਬ ਦੀ ਫੈਕਟਰੀ ਆ, ਜਦੋਂ ਲੋਕਾਂ ਨੇ ਪਹਿਲਾਂ ਬਿਲਕੁਲ ਗੌਰ ਨਹੀਂ ਕੀਤੀ, ਜਦੋਂ ਲੋਕਾਂ ਦੇ ਸਮਰਸੀਬਲਾਂ ਦੇ ਵਿੱਚ, ਲੋਕਾਂ ਦੀ ਟੂਟੀਆਂ ਦੇ ਵਿੱਚ ਜਦੋਂ ਪਾਣੀ ਉਹ ਕਾਲਾ ਆਉਣ ਲੱਗਿਆ, ਕੈਮੀਕਲ ਵਾਲਾ ਆਉਣ ਲੱਗਿਆ, ਲੋਕਾਂ ਨੂੰ ਉਦੋਂ ਪਤਾ ਲੱਗਿਆ। ਸਾਡੇ ਇੱਥੇ ਮੈਂ ਪੰਜਾਬ ਦੇ ਲੋਕਾਂ ਨੂੰ ਕਿ ਸਾਡੇ ਲੋਕ ਹਮੇਸ਼ਾ ਜੋ ਅੱਖਾਂ ਦੇ ਸਾਹਮਣੇ ਉਹੀ ਦੇਖਦੇ ਆ। ਇੱਥੇ ਮੈਂ ਸਮੇਂ-ਸਮੇਂ ਸਿਰ ਤੇ ਬਹੁਤ ਪੁਰਾਣੇ ਲੰਬੇ ਸਮੇਂ ਤੋਂ ਮੈਂ ਜ਼ੀਰਕਪੁਰ ਦੇ ਵਿੱਚ ਇਹ ਹਮੇਸ਼ਾ ਮੁੱਦੇ ਚੱਕਦਾ ਰਹਿੰਦਾ ਕਿ ਜ਼ੀਰਕਪੁਰ ਦੇ ਵਿੱਚ ਦੇਖੋ ਜਿਹੜਾ ਪੀਣ ਵਾਲਾ ਪਾਣੀ ਆ, ਇੱਥੇ ਮੈਂ ਪੰਜਾਬ ਦੇ ਲੋਕਾਂ ਨੂੰ ਵੈਸੇ ਪਤਾ ਹੈ ਬਹੁਤ ਸਾਰੇ ਲੋਕਾਂ ਨੂੰ, ਪਰ ਮੈਂ ਫਿਰ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਪੀਣ ਵਾਲਾ ਪਾਣੀ ਹੈ ਇਹਦਾ TDS ਹੁੰਦਾ ਜੀ 50 ਤੋਂ 150 ppm, ਜਿਹੜਾ ਵਧੀਆ ਪਾਣੀ ਮੰਨਿਆ ਜਾਂਦਾ ਉਹਦਾ ਇੰਨਾ ਹੁੰਦਾ ਜੀ TDS ppm ਦੇ ਵਿੱਚ, ਠੀਕ ਹੈ ਜੀ। ਪਰ ਗੱਲ ਇਹ ਆ, ਸਾਡੀ ਤਰਾਸਦੀ ਇਹ ਹੈ ਕਿ ਪੂਰੇ ਪੰਜਾਬ ਦੇ ਜੇ 12,500 ਦੇ ਕਰੀਬ ਪਿੰਡ ਆ ਜੀ, ਤਾਂ ਉਹਦੇ ਵਿੱਚੋਂ 11,000 ਇਹ ਡਾਕਟਰੀ ਰਿਪੋਰਟਾਂ ਦੇ ਵਿੱਚ, ਸਰਵੇ ਦੇ ਵਿੱਚ ਪਤਾ ਚੱਲਿਆ ਕਿ 11,000 ਪਿੰਡਾਂ ਦਾ ਜਿਹੜਾ ਪਾਣੀ ਆ ਉਹ ਪੀਣ ਯੋਗ ਨਹੀਂ ਰਿਹਾ। ਕਈਆਂ ਪਿੰਡਾਂ ਦਾ ਪਾਣੀ ਆ, ਸ਼ਹਿਰਾਂ ਦਾ ਪਾਣੀ ਆ ਜਿਹੜਾ ਉਹ TDS ਹੋਣਾ ਚਾਹੀਦਾ 50 ਤੋਂ 150 ਦੇ ਵਿੱਚ ਜੀ, ਤੇ TDS ਇੱਥੇ 400, 500, ਕਿਤੇ 600 ਵੀ ਪਾਰ ਹੋ ਚੁੱਕੀ ਆ, ਕਿ ਜਿਸ ਕਰਕੇ ਪੰਜਾਬ ਦੇ ਵਿੱਚ ਲਗਾਤਾਰ ਕੈਂਸਰ, ਟਾਈਫਾਇਡ, ਜੌਂਡਿਸ, ਮਤਲਬ ਵਾਟਰ ਬੋਰਨ ਡਿਜ਼ੀਜ਼ਜ਼ ਆ, ਇਹ ਲਗਾਤਾਰ ਵੱਧਦੀਆਂ ਜਾ ਰਹੀਆਂ। ਤੇ ਪੰਜਾਬ ਆ ਜਿਹੜਾ ਉਹ ਸਟੇਟ ਇਹ ਆ ਰਿਹਾ ਨੰਬਰ 1 ਹੀ ਤੁਸੀਂ ਕਹਿ ਸਕਦੇ ਹੋ ਕਿ ਕੈਂਸਰ ਦੀ ਮਾਤਰਾ ਇੱਥੇ ਇਹ ਪਾਣੀ ਆ ਜਿਹੜਾ ਮੁੱਖ ਕਾਰਨ ਆ। ਤੇ ਇੱਥੇ ਮੈਂ ਜ਼ੀਰਕਪੁਰ ਦੇ ਵਿੱਚ ਸਮੇਂ-ਸਮੇਂ ਸਿਰ ਤੇ ਇਹ ਆਵਾਜ਼ ਚੱਕਦਾ ਰਹਿੰਦਾ ਕਿਉਂਕਿ ਜ਼ੀਰਕਪੁਰ ਸਾਡੇ ਜ਼ੀਰਕਪੁਰ ਤੋਂ ਡੇਰਾਬੱਸੀ ਬਰਵਾਲਾ ਰੋਡ ਦੇ ਉੱਤੇ, ਡੇਰਾਬੱਸੀ ਤੋਂ ਜੇ ਤੁਸੀਂ ਬਰਵਾਲਾ ਜਾਓ, ਉੱਥੇ ਇੱਕ ਨੈਕਟਰ ਲਾਈਫ ਸਾਇੰਸ ਕਰਕੇ ਤੁਸੀਂ ਗੂਗਲ ਤੇ ਸਰਚ ਮਾਰ ਸਕਦੇ ਆ, ਉੱਥੇ ਨਾਲ ਲਗਾਇਆ ਗਿਆ ਏ। ਇਹ ਬਹੁਤ ਹੀ ਗੰਭੀਰ ਮੁੱਦਾ ਏ। ਮੈਨੂੰ ਐ ਲੱਗਦਾ ਕਿ ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ, ਵੱਧ ਰਹੀ ਬੇਰੁਜ਼ਗਾਰੀ ਨਾਲੋਂ ਵੀ ਇਹ ਪਾਣੀ ਦਾ ਮੁੱਦਾ ਸਾਡੇ ਪੰਜਾਬ 'ਚ ਇਹ ਸਭ ਤੋਂ ਗੰਭੀਰ ਮੁੱਦਾ ਹੈ, ਕਿਉਂਕਿ ਪਾਣੀ ਆ ਜਿਹੜਾ ਉਹ ਹਰ ਬੰਦੇ ਨੇ, ਚਾਹੇ ਉਹ ਕੋਈ ਜੱਜ ਆ, ਚਾਹੇ ਕੋਈ ਵਕੀਲ ਆ, ਚਾਹੇ ਕੋਈ ਪ੍ਰਵਾਸੀ ਆ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਦਿਹਾੜੀਦਾਰ ਆ, ਉਹ ਹਰ ਬੰਦੇ ਨੇ ਦੇਖੋ ਜੀ ਪਾਣੀ ਪੀਣਾ ਹੈ। ਤਾਂ ਇੱਥੇ ਮੈਂ ਆਮ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਤੁਹਾਡਾ ਬਿਲਕੁਲ ਵੀ ਪਾਣੀ ਵੱਲ ਧਿਆਨ ਨਹੀਂ। ਜਿਹੜੇ ਸਾਡੇ ਹਲਕਾ ਡੇਰਾਬੱਸੀ ਦਾ ਜਿਹੜਾ ਪਾਣੀ ਆ ਉਹ ਇੱਥੇ ਫੈਕਟਰੀਆਂ ਹੋਣ ਕਰਕੇ ਉਹ ਫੈਕਟਰੀਆਂ ਟਰੀਟਮੈਂਟ ਪਲਾਂਟ ਉਹਨਾਂ ਨੂੰ ਲਗਾਉਣਾ ਚਾਹੀਦਾ ਹੈ। ਇੱਥੇ ਪਹਿਲਾਂ ਅਕਾਲੀ ਦਲ ਦੀ ਸਰਕਾਰ ਵੀ ਰਹੀ ਆ, ਕਾਂਗਰਸ ਦੀ ਵੀ ਰਹੀ ਆ, ਹੁਣ ਝਾੜੂ ਦੀ ਵੀ ਰਹੀ ਆ। MLA ਨੇ ਆਪਣੇ ਮਹੀਨੇ ਬੰਨੇ ਹੋਏ ਆ ਤੇ ਉਹ ਟਰੀਟਮੈਂਟ ਪਲਾਂਟ ਆ ਜਿਹੜੀ ਉਹਦੇ ਲਈ ਬਹੁਤ ਹੀ ਸਾਰੀ ਮੈਨ ਪਾਵਰ ਤੇ ਉਹਦੇ ਵਿੱਚ ਪੈਸਿਆਂ ਦੀ ਲੋੜ ਪੈਂਦੀ ਆ, ਤੇ ਉਹ ਪੈਸੇ ਬਚਾਉਣ ਦੇ ਲਈ ਜਿਹੜੇ ਜਿੰਨੇ ਵੀ ਫੈਕਟਰੀ ਦੇ ਮਾਲਕ ਨੇ ਉਹ MLA ਨੂੰ ਮਹੀਨਾ ਦਿੰਦੇ ਆ ਤੇ ਉਹਦੇ ਕਰਕੇ ਉਹ ਟਰੀਟਮੈਂਟ ਪਲਾਂਟ ਜਾਂ ਤਾਂ ਫਿਰ ਉਹ ਸਿੱਧਾ ਘੱਗਰ ਦੇ ਵਿੱਚ ਸਿੱਟਦੇ ਆ ਜਾਂ ਚੋਅ ਦੇ ਵਿੱਚ ਸਿੱਟਦੇ ਆ, ਜਿਹਦੇ ਕਰਕੇ ਉਹ ਜਿਹੜਾ ਪਾਣੀ ਆ ਘੱਗਰ ਵਾਲਾ ਉਹ ਸਾਡੇ ਦੇਵੀ ਨਗਰ ਤੋਂ ਹੋ ਕੇ ਰਾਜਸਥਾਨ ਜਾਂਦਾ, ਰਾਜਸਥਾਨ ਦੇ ਲੋਕ ਵੀ ਸਾਡੇ ਪੀਂਦੇ ਆ। ਤਾਂ ਇੱਥੇ ਆਮ ਲੋਕਾਂ ਦਾ ਇਹ ਮਸਲੇ ਵੱਲ ਧਿਆਨ ਹੀ ਨਹੀਂ ਹੈਗਾ। ਤੇ ਦੂਸਰੀ ਗੱਲ ਇਹ ਆ, ਜਿਹੜਾ ਉਹ ਪਾਣੀ ਜਦੋਂ ਘੱਗਰ ਦੇ ਵਿੱਚ ਸਿੱਟਦੇ ਆ, ਉਹ ਸਿਪ ਸਿਪ ਕਰਕੇ ਸਾਡੀ ਜ਼ਮੀਨ, ਕਿਉਂਕਿ ਸਾਡੀ ਜ਼ਮੀਨ ਨੇ ਉਹ ਪਾਣੀ ਪੀਣਾ ਹੈ, ਜਦੋਂ ਉਹ ਵਾਟਰ ਲੈਵਲ ਦੇ ਰਾਹੀਂ ਥੱਲੇ ਜਾਂਦਾ ਹੈ, ਉਹ ਬੈੱਡ ਸੋਇਲ ਕ੍ਰੋਸ ਕਰਕੇ ਪਾਣੀ ਹਲਕਾ ਹਲਕਾ ਹਰ ਸਮੇਂ ਸਿਰ ਉਹ ਜਾਂਦਾ, ਤਾਂ ਸਾਡੇ ਲੋਕ ਸੋਚਦੇ ਆ ਕਿ ਅਸੀਂ ਬੋਰ ਕਰਵਾ ਕੇ 500 ਫੁੱਟ ਦਾ, 700 ਫੁੱਟ ਦਾ, 1000 ਫੁੱਟ ਦਾ ਬੋਰ ਕਰਾ ਕੇ ਅਸੀਂ ਵਧੀਆ ਪਾਣੀ ਪੀਵਾਂਗੇ। ਪਰ ਤੁਸੀਂ ਸਮਰਸੀਬਲ ਬੋਰ ਆ ਜਿਹੜਾ, ਉਹਦੇ ਰਾਹੀਂ ਵੀ ਜਦੋਂ ਅਸੀਂ ਬੋਰ ਕਰਵਾਉਂਦੇ ਆ ਜੀ, ਤਾਂ ਉਹਦੇ ਵਿੱਚ ਵੀ ਅਸੀਂ ਉਹ ਦੇਖਿਆ ਕਿ ਉਹਦਾ ਵੀ TDS ਬਹੁਤ ਵੱਧ ਚੁੱਕਿਆ ਹੈ। ਤੇ ਕਿਉਂਕਿ ਜਿਹੜੀਆਂ ਫੈਕਟਰੀਆਂ ਇਹਨਾਂ ਦੇ ਵਿੱਚੋਂ ਮੀਥੇਨੋਲ ਬਹੁਤ ਹੀ ਹਾਰਮਫੁਲ ਕੈਮੀਕਲ ਆ, ਮੀਥੇਨੋਲ, ਈਥੇਨੋਲ ਜੀ, ਠੀਕ ਹੈ ਜੀ, ਟੌਕਸਿਕ ਕੈਮੀਕਲਸ ਜਿਵੇਂ ਹੋਰ ਤੁਸੀਂ ਯੂਰੇਨੀਅਮ ਤੇ ਸਾਈਨਾਈਡ ਵਰਗੇ ਵੀ ਅਸੀਂ ਇਹ ਚੀਜ਼ਾਂ ਇਹਨਾਂ ਦੇ ਵਿੱਚ ਇਹ ਸਾਨੂੰ ਪਤਾ ਲੱਗਿਆ ਕਿ ਹੈਗੀ ਹੋਈਆਂ, ਜਿਹਦੇ ਕਰਕੇ ਪੰਜਾਬ ਦੇ ਵਿੱਚ ਕੀ ਹਲਕਾ ਡੇਰਾਬੱਸੀ ਦੇ ਵਿੱਚ ਕੈਂਸਰ ਵਰਗੀਆਂ ਬਿਮਾਰੀਆਂ ਦਾ ਵਾਧਾ ਹੋਇਆ ਹੈ। ਤੇ ਇੱਥੇ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਵੇਂ ਲੇਡੀਜ਼ ਦੇ ਵਿੱਚ ਵੀ ਕਿ ਬੱਚਾ ਕਨਸੀਵਿੰਗ ਦੀ ਪ੍ਰੋਬਲਮ ਆ ਰਹੀ ਆ, ਉਹ ਇਹ ਪਾਣੀ ਦੇ ਹੀ ਮਸਲੇ ਕਰਕੇ ਆ ਰਹੀ ਆ। ਬੰਦੇ ਆ ਜਿਹੜੇ ਉਹ ਨਪੁੰਸਕ ਹੋ ਰਹੇ ਆ, ਛੋਟੇ ਛੋਟੇ ਬੱਚਿਆਂ ਦੇ ਚਿੱਟੇ ਵਾਲ ਹੋ ਰਹੇ ਆ ਤੇ ਬੱਚਿਆਂ ਨੂੰ ਵੀ ਬਿਮਾਰੀਆਂ ਲੱਗ ਰਹੀਆਂ, ਛੋਟੇ ਛੋਟੇ ਬੱਚਿਆਂ ਨੂੰ ਕੈਂਸਰ ਹੋ ਰਹੇ ਆ, ਵੱਡਿਆਂ ਨੂੰ ਹੋ ਰਹੇ ਆ। ਤਾਂ ਹੁਣ ਲੇਡੀਜ਼ ਤਾਂ ਕੋਈ ਦਾਰੂ ਨਹੀਂ ਪੀਂਦੀ, ਉਹਨਾਂ ਦੇ ਲਿਵਰ, ਫੇਫੜੇ ਖਰਾਬ ਹੋ ਰਹੇ ਆ। ਤਾਂ ਮੈਂ ਇੱਥੇ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਅਸੀਂ ਇਹ ਜਿਹੜੀਆਂ ਫੈਕਟਰੀਆਂ ਪੰਜਾਬ ਦੇ ਵਿੱਚ ਲੱਗ ਰਹੀਆਂ, ਸਾਡੇ ਤੇ ਥੋਪੀਆਂ ਜਾ ਰਹੀਆਂ, ਅਸੀਂ ਇਹਨਾਂ ਦਾ ਬਾਈਕਾਟ ਨਹੀਂ ਕਰਦੇ, ਪਰ ਗੱਲ ਇਹ ਹੈ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਜਦੋਂ ਅਸੀਂ ਫੈਕਟਰੀ ਵਾਲਿਆਂ ਨਾਲ ਪੁੱਛਦੇ ਹਾਂ ਉਹਨਾਂ ਨੂੰ, ਜਦੋਂ ਉਹਨਾਂ ਨਾਲ ਗੱਲ ਕੀਤੀ ਜਾਂਦੀ ਆ, ਉਹਨਾਂ ਦਾ ਕਹਿਣਾ ਇਹ ਹੈ ਕਿ ਅਸੀਂ ਸਰਕਾਰ ਨੂੰ ਟੈਕਸ ਦਿੰਦੇ ਹਾਂ। ਜੇ ਉਹ ਸਰਕਾਰ ਨੂੰ ਟੈਕਸ ਦਿੰਦੇ ਆ ਤਾਂ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਟਰੀਟਮੈਂਟ ਪਲਾਂਟ ਲੱਗੇ ਜਾਣ, ਜਿਹਦੇ ਕਰਕੇ ਉਹ ਪਾਣੀ ਆ ਜਿਹੜਾ ਉਹਨੂੰ ਕੈਮੀਕਲੀ ਟਰੀਟ ਕਰਕੇ ਉਹਨੂੰ ਸਿੰਚਾਈ ਦੇ ਲਈ, ਇਰੀਗੇਸ਼ਨ ਦੇ ਲਈ ਯੂਜ਼ ਕੀਤਾ ਜਾਵੇ, ਕਿਉਂਕਿ ਸਾਡੇ ਜਿੰਨਾ ਉਹ ਸਾਰਾ ਸਿੰਚਾਈ ਦੇ ਲਈ ਯੂਜ਼ ਕੀਤਾ ਜਾ ਰਿਹਾ। ਘੁੰਮ ਘੁਮਾ ਕੇ ਮੇਰਾ ਕਹਿਣ ਦਾ ਮਤਲਬ ਇਹ ਆ, ਇਹ ਗੇਂਦ ਦੀ ਤਰ੍ਹਾਂ ਸਾਡਾ ਜਿਹੜਾ ਪਾਣੀ ਆ ਉਹ ਅਸੀਂ ਉਹਨਾਂ ਤੋਂ ਸਿੰਚਾਈ ਕਰਕੇ ਉਹਨਾਂ ਤੋਂ ਸਬਜ਼ੀਆਂ ਖਾ ਰਹੇ ਹਾਂ, ਉਹਨਾਂ ਤੋਂ ਕਣਕ ਲੈ ਰਹੇ ਹਾਂ, ਫਸਲਾਂ ਲੈ ਰਹੇ ਹਾਂ, ਤੇ ਉਹ ਸਾਡੇ ਜਦੋਂ ਅੰਦਰ ਜਾਂਦੀ ਆ ਤਾਂ ਉਹਦੇ ਰਾਹੀਂ ਅਸੀਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਾਂ। ਇੱਥੇ ਪੰਜਾਬ ਦੇ ਲੋਕਾਂ ਨੂੰ ਬਸ ਇਸ ਮੁੱਦੇ ਦੇ ਉੱਤੇ ਧਿਆਨ ਦਿੱਤਾ ਜਾਵੇ, ਕਿਉਂਕਿ ਮੈਂ ਇਹ ਪੰਜਾਬ ਦੇ ਬਾਕੀ ਮੁੱਦਿਆਂ ਦੇ ਨਾਲੋਂ ਇਸ ਮੁੱਦੇ ਨੂੰ ਬਹੁਤ ਹੀ ਗੰਭੀਰ ਸੋਚਦਾ ਹਾਂ। ਠੀਕ ਹੈ ਜੀ, ਪੰਜਾਬ ਦੇ ਵਿੱਚ ਵੱਧ ਰਿਹਾ ਜਿਹੜਾ ਨਸ਼ਾ ਹੈ ਉਹਦੇ ਨਾਲੋਂ ਵੀ ਮੈਂ ਇਸ ਕਰਕੇ ਗੰਭੀਰ ਸੋਚਦਾ ਕਿ ਨਸ਼ਾ ਜਿਹਨੇ ਕਰਨਾ ਹੈ ਤੇ ਜਿਹਨੇ ਪੀਣਾ ਹੈ, ਠੀਕ ਹੈ, ਉਹਨੂੰ ਹੀ ਪਤਾ ਹੈ ਕਿ ਇਹ ਚੀਜ਼ ਮਾੜੀ ਆ, ਪਰ ਉਹ ਫਿਰ ਵੀ ਪੀ ਰਿਹਾ। ਪਰ ਇੱਥੇ ਬੱਚੇ, ਬਜ਼ੁਰਗ, ਸਾਡੀਆਂ ਮਾਵਾਂ, ਭੈਣਾਂ, ਪਾਣੀ ਹਰ ਬੰਦਾ ਪੀ ਰਿਹਾ, ਹਰ ਧਰਮ ਦਾ ਬੰਦਾ ਪੀ ਰਿਹਾ, ਤੇ ਉਹ ਇਸ ਗੱਲ ਤੋਂ ਅਣਜਾਣ ਆ, ਕਿਉਂਕਿ ਸਾਡੇ ਲੋਕਾਂ ਦੇ ਵਿੱਚ ਮੈਨੂੰ ਐਂ ਲੱਗਦਾ ਅਵੇਅਰਨੈਸ ਬਹੁਤ ਘੱਟ ਆ।
ਠੀਕ ਹੈ, ਕਿਉਂਕਿ ਸਾਡਾ ਧਿਆਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੋਸ਼ਲ ਮੀਡੀਆ ਦੇ ਉੱਤੇ, ਠੀਕ ਹੈ ਜੀ, ਬਾਲੀਵੁੱਡ ਦੇ ਉੱਤੇ, ਹਾਲੀਵੁੱਡ ਦੇ ਉੱਤੇ, ਪੰਜਾਬੀ ਗਾਣੇ ਦੇ ਉੱਤੇ ਧਿਆਨ ਰਹਿੰਦਾ। ਅਸੀਂ ਪੰਜਾਬ ਦੇ ਮੁੱਦਿਆਂ ਦੇ ਉੱਤੇ ਬਹੁਤ ਘੱਟ ਧਿਆਨ ਦਿੰਦੇ ਹਾਂ। ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਆ ਕਿ ਥੋੜ੍ਹਾ ਜੀ ਆਪਣਾ ਵਾਤਾਵਰਨ ਦੇ ਨਾਲ ਜੁੜਿਆ ਜਾਵੇ। ਪੰਜਾਬ ਦੇ ਲੋਕ, ਪੰਜਾਬ ਨੂੰ ਜਿਹੜਾ ਇਹ ਦੂਸ਼ਿਤ ਕੀਤਾ ਜਾ ਰਿਹਾ, ਬਾਹਰੋਂ ਫੈਕਟਰੀਆਂ ਇੱਥੇ ਲਾਈਆਂ ਜਾ ਰਹੀਆਂ, ਇਹਨਾਂ ਦੇ ਲਈ ਆਪਣੀ ਜਿਹੜਾ ਕੀ ਕਹਿੰਦੇ ਆ ਧਿਆਨ ਹੈ ਜਿਹੜਾ ਉਹ ਕੇਂਦਰਿਤ ਕੀਤਾ ਜਾਵੇ। ਬਸ ਇੰਨੀਆਂ ਹੀ ਗੱਲਾਂ ਦੇ ਨਾਲ ਮੈਂ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ ਜੀ। ਧੰਨਵਾਦ।
ਜੀ ਜੀ, ਧੰਨਵਾਦ। ਤੁਹਾਡਾ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਪੰਜਾਬ ਟਾਈਮਸ ਨਾਲ ਜੁੜੇ।
ਜੀ, thank you ਜੀ।